ज़्यादा चालान की तादाद बढ़ा दी है। एक हफ्ते के अंदर 2500 से ज़्यादा।
ਦੇਖੋ ਜੀ, ਬੇਨਤੀ ਅਸੀਂ ਵਾਰ-ਵਾਰ ਕਰਕੇ ਜੀ, ਪ੍ਰੋਟੈਸਟ ਕਰਕੇ, ਧਰਨੇ ਕਰਕੇ, ਐਪਲੀਕੇਸ਼ਨਾਂ ਦੇ ਕੇ, ਮੈਮੋਰੰਡਮ ਦੇ ਕੇ, ਚਾਹੇ ਗਵਰਨਰ ਸਾਹਿਬ ਹੈ, ਚਾਹੇ ਐਸਟੀਏ ਸਾਹਿਬ ਹੈ, ਚਾਹੇ ਹੋਮ ਸੈਕਟਰੀ ਸਾਹਿਬ ਹੈ, ਚਾਹੇ ਐਡਵਾਈਜ਼ਰ ਸਾਹਿਬ ਹੈ, ਚਾਹੇ ਪੁਲਿਸ ਪ੍ਰਸ਼ਾਸਨ ਹੈ ਜੀ, ਹਰ ਬੰਦੇ ਨੂੰ ਅਸੀਂ ਦੇ ਚੁੱਕੇ ਹਾਂ। ਸਾਡੀ ਕਿਸੇ ਵੀ ਗੱਲ ਤੇ ਕੋਈ ਕਾਰਵਾਈ ਨਹੀਂ ਹੁੰਦੀ। 4 ਤਰੀਕ ਨੂੰ ਪਿੱਛੇ ਕੈਬ ਆਟੋ ਸੰਯੁਕਤ ਮੋਰਚੇ ਨੇ ਸਟ੍ਰਾਈਕ ਕੀਤੀ ਸੀ ਬਾਈਕ ਟੈਕਸੀ ਦੇ ਖਿਲਾਫ, ਈ ਰਿਕਸ਼ੇ ਦੇ ਖਿਲਾਫ ਤੇ ਸਾਡੇ ਜਿਹੜੇ ਨਜਾਇਜ਼ ਚਲਾਨ ਹੋ ਰਹੇ ਉਹਨਾਂ ਦੇ ਖਿਲਾਫ। ਤੇ ਸਭ ਤੋਂ ਮੇਨ ਡਿਮਾਂਡ ਜਿਹੜੀ ਸਾਡੀ ਹੈਗੀ ਹੈ, ਸਾਡਾ ਮਿਨੀਮਮ ਰੇਟ ਤੈਅ ਨਹੀਂ ਹੋ ਰਿਹਾ, ਜਿਹੜਾ 2 ਸਾਲਾਂ ਤੋਂ ਅਸੀਂ ਲੜਾਈ ਲੜ ਰਹੇ ਹਾਂ। ਜਦੋਂ ਕਰਨਾਟਕ ਸਰਕਾਰ ਨੇ ਉਹ ਰੇਟ ਤੈਅ ਕਰਤਾ, ਪਹਿਲੇ 3 ਕਿਲੋਮੀਟਰ ਦਾ 100 ਰੁਪਿਆ, 80-20 ਦਾ ਰੇਸ਼ੋ ਵੀ 80% ਸਾਨੂੰ ਮਿਲੇਗਾ, 20% ਕੰਪਨੀ ਨੂੰ, ਐਗਰੀਗੇਟਰ ਨੂੰ ਮਿਲੇਗਾ, ਵਿਦ GST, with commission. ਤੇ ਉਹਨਾਂ ਦਾ ਜਿਹੜਾ ਸਾਡਾ 4 ਤਰੀਕ ਨੂੰ ਜਿਹੜੀ ਗੱਲ ਹੋਈ ਸੀ ਜੀ, ਉਦੋਂ ਸਾਡੇ ਪ੍ਰਦੂਮਨ ਜੁਆਇੰਟ ਸੈਕਟਰੀ ਨੇ ਸਾਨੂੰ ਕਿਹਾ ਸੀਗਾ ਕਿ ਸ਼ੁੱਕਰਵਾਰ ਨੂੰ ਤੁਹਾਡਾ ਡਰਾਫਟ ਰਿਲੀਜ਼ ਹੋ ਜਾਏਗਾ, 15 ਦਿਨ ਦਾ ਉਹਦਾ ਨੋਟੀਫਿਕੇਸ਼ਨ ਹੋਏਗਾ, ਉਹ 15 ਦਿਨਾਂ ਬਾਅਦ ਅਸੀਂ ਨੋਟੀਫਿਕੇਸ਼ਨ ਜਾਰੀ ਕਰ ਦਾਂਗੇ। ਫਿਰ ਅਸੀਂ ਸਾਡੇ ਮਾਨਯੋਗ ਸਤਿਕਾਰਯੋਗ ਸੰਜੇ ਟੰਡਨ ਜੀ, ਜੋ ਬੀਜੇਪੀ ਤੋਂ ਕੈਂਡੀਡੇਟ ਸੀਗੇ ਸਾਡੇ ਇੱਥੇ ਆਪਣੇ ਚੰਡੀਗੜ੍ਹ ਤੋਂ, ਤੇ ਮਨੀਸ਼ ਤਿਵਾਰੀ ਜੀ, ਸਾਰਿਆਂ ਨੂੰ ਅਸੀਂ ਲੈਟਰ ਦੇ ਚੁੱਕੇ ਹਾਂ। ਕੋਈ ਵੀ ਮੇਅਰ ਹੋਵੇ ਜੀ, ਕਿਸੇ ਵੀ ਪ੍ਰਸ਼ਾਸਨ ਦੇ ਅਧਿਕਾਰੀ, ਚਾਹੇ ਉਹ ਪੰਜਾਬ ਹੈ, ਸੀਐਮ ਹੈ, ਸਭ ਨੂੰ ਦੇ ਚੁੱਕੇ ਹਾਂ। ਤੇ ਉਹਨਾਂ ਨੇ ਸਾਡੀ ਜੁਆਇੰਟ ਸੈਕਟਰੀ ਨਾਲ ਗੱਲ ਕੀਤੀ ਜੀ ਕਿ ਇਹਨਾਂ ਦਾ ਬਈ ਇਹ ਰੇਟ ਵਾਲਾ ਮੁੱਦਾ ਹੱਲ ਕਰੋ, ਕਿਉਂਕਿ ਇਹ ਭੁੱਖੇ ਮਰ ਰਹੇ ਨੇ, ਇਹਨਾਂ ਕੋਲ ਰੇਟ ਨਹੀਂ ਹੈਗਾ। ਤੇ ਉਹਦੇ 'ਚ ਜੀ ਉਹ ਸਭ ਤੋਂ ਮੇਨ ਗੱਲ ਇਹ ਹੋਈ ਕਿ ਉਹਨਾਂ ਨੇ ਇਹ ਗੱਲ ਕਹੀ, ਚਲੋ ਇੱਦਾਂ ਕਰਦੇ ਹਾਂ ਜੀ, ਤੁਹਾਨੂੰ 10 ਕੁ ਦਿਨ ਦਾ ਹੋਰ ਟਾਈਮ ਦੇ ਦਿਓ, ਅਸੀਂ ਇਹਨਾਂ ਨਾਲ ਮੀਟਿੰਗ ਕਰ ਲੈਂਦੇ ਹਾਂ, ਅਸੀਂ ਜਿਹੜੀ ਡਰਾਫਟ ਨਹੀਂ ਬਣਾਵਾਂਗੇ, ਸਿੱਧੀ ਇਹਨਾਂ ਦੀ ਆਬਜੈਕਸ਼ਨ ਜਿਹੜੀ ਇਹਨਾਂ ਮੀਟਿੰਗਸ ਤੋਂ ਬਾਅਦ ਅਸੀਂ ਆਬਜੈਕਸ਼ਨ ਖਤਮ ਕਰਕੇ ਅਸੀਂ ਨੋਟੀਫਿਕੇਸ਼ਨ ਜਾਰੀ ਕਰਾਂਗੇ ਰੇਟ ਦਾ ਤੇ ਪਾਲਿਸੀ ਦਾ, ਜਿਹ 'ਚ ਵਾਈਟ ਪਲੇਟ ਦੇ ਬਾਰੇ ਵੀ ਲਿਖਿਆ ਜਾਏਗਾ। ਉਹ ਪਾਲਿਸੀ ਅਸੀਂ ਵੇਟ ਕਰ ਰਹੇ ਹਾਂ ਨੋਟੀਫਿਕੇਸ਼ਨ ਦੀ। ਹੁਣ ਨੋਟੀਫਿਕੇਸ਼ਨ ਦੇ ਚੱਕਰ 'ਚ ਅਸੀਂ ਅੱਜ ਹੜਤਾਲ ਕਰ ਲਈ। ਤੇ ਉਹਦੇ ਵਿੱਚ ਸਭ ਤੋਂ ਵੱਡੀ ਮੰਗ ਸਾਡੀ ਹੈਗੀ ਹੈ ਕਿ ਈ ਰਿਕਸ਼ੇ ਨੂੰ ਜਿਹੜਾ ਉਹ ਸੈਕਟਰ ਤੋਂ ਸੈਕਟਰ ਚੱਲਣਾ ਚਾਹੀਦਾ ਜਾਂ ਸੈਕਟਰ ਦੇ ਵਿੱਚ ਚੱਲਣਾ ਚਾਹੀਦਾ, ਨੈਸ਼ਨਲ ਹਾਈਵੇ ਤੇ ਨਹੀਂ ਚੱਲਣਾ ਚਾਹੀਦਾ। ਉਹ ਚੱਲ ਰਿਹਾ ਜਿਹੜਾ ਪ੍ਰਸ਼ਾਸਨ ਦੀ ਜਿਹੜੀ ਗਾਈਡਲਾਈਨਸ ਨੂੰ ਰੋਕ ਕੇ। ਤੇ ਜਿਹੜੀ ਬਾਈਕ ਟੈਕਸੀ ਹੈ, ਉਹ AP, JP, UP ਸਾਰੇ ਨੰਬਰਾਂ ਦੀਆਂ ਬਾਈਕਾਂ ਚੱਲ ਰਹੀਆਂ, ਜਿਹਦੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ, ਔਰ ਉਹਨਾਂ ਨੂੰ ਐਗਰੀਗੇਟਰ ਲਾਇਸੈਂਸ ਜਿਨ੍ਹਾਂ ਨੇ ਦਿੱਤਾ ਉਹੀ ਚਲਵਾ ਰਹੀਆਂ ਨੇ। ਪ੍ਰਸ਼ਾਸਨ, ਦਿੱਲੀ ਪ੍ਰਸ਼ਾਸਨ ਜਿਹੜਾ ਹੈਗਾ ਜੀ, ਉਹਨਾਂ ਨੇ ਸੁਪਰੀਮ ਕੋਰਟ ਤੇ ਬਾਈਕ ਟੈਕਸੀ ਬੰਦ ਕਰਤੀ ਹੈ, ਉੱਥੇ ਚਲਾਨ ਹੋ ਰਹੇ ਨੇ। ਕੋਈ ਵੀ ਪੀਲੀ ਪਲੇਟ ਹੈ, ਚਾਹੇ ਕੋਈ ਵੀ ਉਹਦੇ ਤੇ, ਉਹਨੂੰ ਨਹੀਂ ਚੱਲ ਰਹੀ। ਠੀਕ ਹੈ ਜੀ। ਪੰਜਾਬ ਦੇ ਵਿੱਚ ਐਗਰੀਗੇਟਰ ਲਾਓ ਲਾਇਓ ਹੈ ਹੀ ਨਹੀਂ। ਜੇ ਕਿਸੇ ਨੇ ਪੀਲੀ ਪਲੇਟ ਤੇ ਵੀ ਚਲਾਉਣੀ ਹੈ ਤਾਂ ਵੀ ਅਲਾਊਡ ਨਹੀਂ ਹੈ ਸਵਾਰੀ ਚੱਕਣੀ, ਹਰਿਆਣੇ 'ਚ ਵੀ ਨਹੀਂ ਹੈ। ਚੰਡੀਗੜ੍ਹ ਦੇ ਵਿੱਚ ਅਗਰ ਪਾਲਿਸੀ ਬਣਾਈ ਹੈ ਤਾਂ ਸਿਰਫ ਚੰਡੀਗੜ੍ਹ ਨੰਬਰ ਦੀ ਬਾਈਕ ਹੋਏਗੀ, ਚਾਹੇ ਉਹ ਨਵੀਂ ਹੋਵੇ, ਚਾਹੇ ਉਹ 7 ਸਾਲ ਤੋਂ ਪੁਰਾਣੀ ਨਾ ਹੋਵੇ। ਤੇ ਇੱਥੇ AP, JP ਸਾਰੀਆਂ ਚੱਲ ਰਹੀਆਂ ਨੇ, ਉਹਨਾਂ ਕੰਪਨੀਆਂ 'ਚ ਚੱਲ ਰਹੀਆਂ ਨੇ ਜਿਨ੍ਹਾਂ ਕੰਪਨੀਆਂ ਨੂੰ ਚੰਡੀਗੜ੍ਹ ਨੇ ਲਾਇਸੈਂਸ ਦਿੱਤਾ। ਅਸੀਂ ਕਹਿ ਰਹੇ ਹਾਂ ਸਵੇਰੇ, ਅੱਜ ਦੀ ਨਹੀਂ ਕਹਿ ਰਹੇ, ਸਵੇਰ ਤੱਕ ਪ੍ਰਸ਼ਾਸਨ ਨੂੰ ਟਾਈਮ ਦੇ ਰਹੇ ਹਾਂ ਕਿ ਸਵੇਰੇ ਸਾਨੂੰ ਇਹਨਾਂ ਕੰਪਨੀਆਂ ਤੇ ਸਾਰਿਆਂ ਦੇ ਖਿਲਾਫ ਨੋਟਿਸ ਚਾਹੀਦੀ ਹੈ, 1-1 ਲੱਖ ਰੁਪਏ ਦਾ ਜੁਰਮਾਨਾ ਪਾਓ, ਇਹਨਾਂ ਨੂੰ ਬੰਦ ਕਰਾਓ। ਓਲਾ ਨੇ 30,000 ਬਾਈਕ ਦਾ ਅਖਬਾਰ ਦੇ ਵਿੱਚ ਪਾਇਆ ਸੀਗਾ ਜੀ, 30,000 ਬਾਈਕ ਅਸੀਂ ਨੂੰ ਰੋਜ਼ਗਾਰ ਦੇ ਰਹੇ ਹਾਂ, ਜਿਹਦੇ 'ਚ 4 ਤਰੀਕ ਤੋਂ ਪਹਿਲਾਂ ਉਹਨਾਂ ਦੇ ਪ੍ਰਧਾਨ ਨੇ ਐਸਟੀਏ ਡਿਪਾਰਟਮੈਂਟ ਨੂੰ ਮੂੰਹ ਮਿੱਠਾ ਕਰਾਉਂਦੇ ਹੋਏ ਇਹ ਗੱਲ ਕਹੀ ਹੈ ਕਿ ਚੰਡੀਗੜ੍ਹ 'ਚ ਪਹਿਲੀ ਪੀਲੀ ਪਲੇਟ ਲੱਗੀ। ਮਤਲਬ ਚੰਡੀਗੜ੍ਹ 'ਚ ਸਿਰਫ ਇੱਕੋ ਹੀ ਪਲੇਟ ਲੱਗੀ ਹੈ ਇਸੇ ਮਹੀਨੇ ਜਿਹੜੀ ਲੱਗੀ ਹੈ। ਉਸ ਤੋਂ ਪਹਿਲਾਂ ਜਦੋਂ ਉਹਨੂੰ 3 ਨਵੰਬਰ ਨੂੰ, 4 ਨਵੰਬਰ ਨੂੰ ਲਾਇਸੈਂਸ ਦਿੱਤਾ ਹੈ, ਉਦੋਂ ਇੱਕ ਵੀ ਪਲੇਟ ਤੇ ਪੀਲੀ ਪਲੇਟ ਨਹੀਂ ਲੱਗੀ ਸੀ ਚੰਡੀਗੜ੍ਹ ਦੀ। ਤਾਂ ਮਤਲਬ ਇਲੀਗਲ ਪ੍ਰਾਈਵੇਟ ਵਹੀਕਲ ਨੂੰ ਹੀ ਲਾਇਸੈਂਸ ਦਿੱਤਾ ਇਹਨਾਂ ਨੇ।
ਤੇ ਹੁਣ 29,999 ਤਾਂ ਜਿਹੜਾ ਉਹ ਆਪਣੀ ਰੈਪਿਡੋ ਨੇ ਅਖਬਾਰ ਦੇ ਵਿੱਚ ਜਿਹੜੀ ਦਿੱਤੀ ਹੈ, ਉਹਦੇ ਤੇ ਹੀ ਇਲੀਗਲ ਹੈ, ਤੇ ਜਿਹੜੀ ਓਲਾ 'ਚ ਚੱਲ ਰਹੀ ਹੈ, ਊਬਰ 'ਚ ਚੱਲ ਰਹੀ ਹੈ ਤੇ ਇਨਡਰਾਈਵਰ 'ਚ ਚੱਲ ਰਹੀ ਹੈ, ਉਹ ਕਿੰਨੀ ਹੋਊਗੀ ਜੀ? ਤੇ ਸਾਨੂੰ ਜਿਹੜਾ 6000 ਆਟੋ ਦਾ ਲਾਇਸੈਂਸ ਹੈ, ਤੇ ਵੀ ਚੰਡੀਗੜ੍ਹ 6000 ਆਟੋ ਨਹੀਂ ਚੱਲਣਾ ਚਾਹੀਦਾ, ਤੇ 30,000 ਬਾਈਕ ਦਾ ਲਾਇਸੈਂਸ ਉਹਨੂੰ ਕਿਉਂ ਦਿੱਤਾ ਬਈ ਉਹਨੂੰ ਚੱਲਣ ਵਾਸਤੇ? ਆਟੋ 6000 ਚੱਲੂਗਾ, ਬਾਈਕ 30,000 ਚੱਲੂਗੀ, ਤੇ ਇਹਨਾਂ ਦੀ ਸਵਾਰੀ ਨਹੀਂ ਖਾਊਗੀ, ਸਾਡੀ ਸਵਾਰੀ ਨਹੀਂ ਖਾਊਗੀ ਟੈਕਸੀ ਵਾਲਿਆਂ ਦੀ? ਅਸੀਂ ਬਹੁਤ ਪਰੇਸ਼ਾਨ ਹੈ ਜੀ। ਸਾਡਾ ਰੇਟ ਤੇ ਬਾਈਕ ਟੈਕਸੀ ਸਾਨੂੰ ਸਵੇਰੇ ਹੱਲ ਚਾਹੀਦਾ, ਨੋਟੀਫਿਕੇਸ਼ਨ ਵੀ ਤੇ ਬਾਈਕ ਟੈਕਸੀ ਦਾ ਪੂਰਨ ਤੌਰ ਤੇ ਕੰਪਨੀਆਂ ਨੂੰ ਨੋਟਿਸ, ਤੇ ਨਾਲ ਸਵੇਰੇ ਚੰਡੀਗੜ੍ਹ ਦੇ ਬਾਰਡਰ ਤੋਂ ਚਾਹੇ ਉਹ PB number ਹੈ, ਚਾਹੇ RJ number ਹੈ, ਚਾਹੇ UK number ਹੈ, HP number ਹੈ, ਕੋਈ ਵੀ ਬਾਈਕ ਨਹੀਂ ਆਉਣੀ ਚਾਹੀਦੀ। ਉਹਦਾ ਬਾਈਕ ਦਾ ਫੜਦੇ ਸਾਰ ਉਹਨੂੰ ਬਾਉਂਡ ਕਰੋ, ਤੇ ਜਿਹਦਾ ਚਲਾਨ ਪਹਿਲਾਂ ਆਲਰੇਡੀ ਹੋ ਰੱਖਿਆ, ਉਹਨੂੰ ਤੁਸੀਂ ਉਹਦਾ ਲਾਇਸੈਂਸ ਸਸਪੈਂਡ ਕਰੋ 6 ਮਹੀਨੇ ਲਈ, ਤਾਂ ਇਹ ਕੰਮ ਬੰਦ ਹੋਊਗਾ। ਜਿੰਨੀ ਦੇਰ ਤੁਸੀਂ ਕੰਪਨੀਆਂ ਤੇ ਕਾਰਵਾਈ ਨਹੀਂ ਕਰੋਗੇ। 285 ਚਲਾਨ ਕੱਟੇ ਆ ਬਾਈਕਾਂ ਦੇ, 285 ਤੋਂ ਸਿਰਫ 20 ਚਲਾਨ ਭਰੇ ਆ ਜੀ ਉਹਨਾਂ ਨੇ, ਉਹ ਵੀ ਲੋਕ ਅਦਾਲਤ 'ਚ 500 ਰੁਪਏ 'ਚ, ਜਿਹੜਾ 20,000 ਦਾ ਚਲਾਨ ਸੀਗਾ। ਤੇ ਫਿਰ ਉਹ ਕਿੱਥੋਂ ਛੁੱਟੂਗਾ ਜੀ? ਉਹ ਤਾਂ ਸਾਨੂੰ ਚੈਲੰਜ ਕਰ ਰਹੇ ਉਲਟਾ ਕਿ ਅਸੀਂ ਤਾਂ ਕਰਾ, ਸਾਡੇ ਤਾਂ ਹੋਏ ਹੋਏ, ਅਸੀਂ ਤਾਂ ਭਰਦੇ ਨਹੀਂ, ਜਾਂ ਕਰ ਲਓ ਜਿਹੜਾ ਕੁਛ ਕਰਨਾ ਹੈ, ਚਾਹੇ ਯੂਨੀਅਨ ਵਾਲੇ ਚਾਹੇ ਉਹ ਹੈ। ਇਸ ਕਰਕੇ ਮੈਂ ਕਹਿ ਰਿਹਾ ਜੀ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਅਸੀਂ ਇਹ ਜਿਹੜਾ ਮੋਰਚਾ ਹੈ ਗਵਰਨਰ ਹਾਊਸ ਨੂੰ, ਗਵਰਨਰ ਹਾਊਸ ਘੇਰਨ ਦਾ ਕੀਤਾ ਹੈ, ਅਸੀਂ ਘੰਟਾ ਡੇਢ ਘੰਟਾ ਹੋਰ ਦੇਖਾਂਗੇ, ਪ੍ਰਸ਼ਾਸਨ ਨਹੀਂ ਆਇਆ ਤਾਂ ਘਿਰਾਓ ਵੀ ਕਰਾਂਗੇ, ਅਸੀਂ ਜਾਵਾਂਗੇ, ਕੁੱਟ ਲਓ, ਮਾਰ ਲਓ, ਸਾਨੂੰ ਗ੍ਰਿਫਤਾਰ ਕਰਨਾ ਪਵੇ ਕਰ ਲਓ, ਪਰ ਅਸੀਂ ਰੋਜ਼-ਰੋਜ਼ ਨਹੀਂ ਕਰ ਸਕਦੇ। ਔਰ ਮੈਮੋਰੰਡਮ ਦੇਣ ਤੋਂ ਬਾਅਦ ਵੀ ਸਾਨੂੰ ਲਿਖਤੀ ਰੂਪ 'ਚ ਨੋਟਿਸ ਚਾਹੀਦਾ ਹੈ ਜੀ, ਬਾਈਕ ਟੈਕਸੀ ਬੰਦ, ਰੇਟ ਦਾ ਨੋਟੀਫਿਕੇਸ਼ਨ, ਤੇ ਸਵੇਰ ਤੋਂ ਸਾਡੇ ਕਿਸੇ ਬੰਦੇ ਦਾ ਚਲਾਨ ਨਹੀਂ ਹੋਣਾ ਚਾਹੀਦਾ, ਵਰਦੀ ਦਾ ਵੀ ਚਾਹੇ ਪਰਮਿਟ ਦਾ, ਜਦੋਂ ਤੱਕ ਇਹ ਨੋਟੀਫਿਕੇਸ਼ਨ ਲਾਗੂ ਨਹੀਂ ਹੁੰਦੀ।
ਸਰ, ਅੱਜ ਟੈਕਸੀ ਔਰ ਥ੍ਰੀ ਵੀਲਰ ਚੰਡੀਗੜ੍ਹ 'ਚ ਨਹੀਂ ਚੱਲ ਰਹੇ, ਪੂਰੀ ਪੂਰੀ ਤਰ੍ਹਾਂ ਹੜਤਾਲ ਹੈ।
ਨਹੀਂ ਜੀ, ਹੜਤਾਲ ਅਸੀਂ ਬੰਦ ਨਹੀਂ ਕੀਤਾ ਹੋਇਆ ਜੀ। ਅਸੀਂ ਸਾਰੇ ਬੰਦਿਆਂ ਨੂੰ ਅਸੀਂ ਐਮਰਜੈਂਸੀ ਸੇਵਾਵਾਂ ਵੀ ਬੁਲਾਉਣਾ, ਔਰ ਅਸੀਂ ਸਾਰਿਆਂ ਨੂੰ ਇਹ ਨਹੀਂ ਕਿਹਾ ਕਿ ਤੁਸੀਂ ਗੱਡੀਆਂ ਬੰਦ ਕਰਕੇ ਖੜ੍ਹ ਜਾਓ।
ਐਮਰਜੈਂਸੀ ਸੇਵਾਵਾਂ ਬਹਾਲ ਨੇ।
ਅਸੀਂ ਕਹਿ ਰਹੇ ਹਾਂ ਗੱਡੀਆਂ ਚਲਾ ਲਓ, ਪਰ ਆਪਣਾ ਪ੍ਰੋਟੈਸਟ ਇੱਥੇ ਜਾਰੀ ਰੱਖੋ। ਅਸੀਂ ਵਾਰ-ਵਾਰ ਸ਼ਿਫਟ ਵਾਈਜ਼, ਮੰਨ ਲਓ 2 ਘੰਟੇ ਕੋਈ ਆ ਰਿਹਾ, ਫਿਰ 2 ਘੰਟੇ ਆ ਰਿਹਾ, ਐਂ ਕਰਕੇ ਸਾਰੇ ਅਸੀਂ ਲਿਸਟ ਚਲੀ ਜਾਊਗੀ। ਪਰ ਇਹ ਕੱਲ੍ਹ ਤੱਕ ਚੱਲੂਗਾ, ਜਦੋਂ ਤੱਕ ਸਾਡਾ ਇਹ ਕੰਮ ਖਤਮ ਨਹੀਂ ਹੁੰਦਾ। ਅਸੀਂ ਬੰਦ ਨਹੀਂ ਕਰਨਾ ਇਹਨੂੰ, ਉੱਠਣਾ ਨਹੀਂ ਅਸੀਂ ਝੂਠੇ ਦਿਲਾਸੇ ਨਾਲ।
प्रदर्शन का कारण ये है कि प्रशासन अपनी नाकामी दिखा रहा है। जैसे हम लोग ऑटो चलाते हैं तो हम लोग ओला उबर सवारी से सवारी पिक एंड ड्रॉप कर रहे हैं और हमारे ऑटो वाले से पूछा जाता है कि आपकी यूनिफॉर्म कहाँ है, नेम प्लेट कहाँ है, परमिट कहाँ है। बहुत सारे ऐसे सवाल होते हैं। मैं वही सवाल आपके मीडिया के माध्यम से प्रशासन को करना चाहता हूँ कि वही सवारी और वही कंपनियों की जो ऐप है मोबाइल, वो बाइक वाले पिक एंड ड्रॉप कर रहे हैं, तो फिर उनकी यूनिफॉर्म कहाँ है, उनकी नेम प्लेट कहाँ है और इसके अलावा उनका जो परमिट है वो कहाँ है? तो ये बहुत सारे चालान उनके बनते हैं क्योंकि जो वो है वो मोटर व्हीकल एक्ट 1988 में आता ही नहीं है। अब चंडीगढ़ के अंदर आप देखेंगे कि मैंने कल 7 ऑटो पकड़े हैं जो यूपी नंबर के हैं। इसके अलावा मेरे पास जलंधर नंबर का भी है। यहाँ पर ऐसे बहुत सारे ऑटो की तादाद है जो अदर कह सकते हैं कि राज्य से आ रहे हैं या शहर से आ रहे हैं। चंडीगढ़ में वो ऑटो चल रहे हैं, 16-16 बच्चे बिठा के चल रहे हैं। लेकिन हम चंडीगढ़ स्मार्ट सिटी को एक अच्छी फैसिलिटीज़ देना चाहते हैं, बट हमारे साथ ट्रैफिक पुलिस कोऑपरेट तो करे। ट्रैफिक पुलिस जब भी कभी किसी ऑटो वाले को पकड़ती है तो उसको बहुत गंदी गंदी गालियाँ देती है। मैं आपके मीडिया के माध्यम से पहले भी कह चुका हूँ, आज फिर रिपीट कर रहा हूँ कि आपकी बॉडी पे जो यूनिफॉर्म है ना, वर्दी है जिसे हम उसकी रिस्पेक्ट करते हैं। अगर आपकी यूनिफॉर्म नहीं है, वर्दी नहीं है, तो आप सिविल में बोलकर दिखा देना किसी ऑटो वाले को।
ठीक है, हिम्मत सभी के अंदर है, लेकिन बहुत गंदी गंदी गालियाँ देते हैं। 25-25 हज़ार रुपये का चालान कर रहे हैं, जो कि बनता नहीं है, वो बनता चालान है बाइक का। तो आप देखेंगे कि जो ई रिक्शा है, ई रिक्शा आप ऐसे देखेंगे जिनका कि सर नंबर ही नहीं है, नंबर नहीं है और ये नंबर नहीं है और ये इस प्रकार से ई रिक्शा चला है। वैसे अब हमारे पास बहुत सारी हज़ारों फोटोज़ हैं, वो आपने कवर कर ली होंगी। और ऐसे ऐसे ई रिक्शा है तो हमारे को कहा जाता है कि आप ओवरलोड चलते हैं, तो फिर चंडीगढ़ प्रशासन की बस ओवरलोड चल रही है, इसका चालान कौन करेगा? चंडीगढ़ की जो सीटीओ की जो बसेस हैं उनके अंदर आप देखोगे जब स्कूल टाइम होता है तो स्कूल टाइम में जो दरवाज़ा होता है सीटीओ बस का वो खुला होता है और बच्चे वहाँ पर खड़े होकर स्कूल जाते हैं। अगर इमरजेंसी में हमारा ऑटो वाला कोई एक सवारी एक्स्ट्रा बिठा ले तो हमारे को 25,000 रुपये का चालान। तो मैं पूछना चाहता हूँ कि सीटीओ का चालान कौन करता है? पीछे सीटीओ की बस ने आपने देखा था पीजीआई में एक बंदे को मार दिया था। ऐसे बहुत सारे इंसिडेंट हुए हैं बस के द्वारा, लेकिन उनको टारगेट नहीं किया जाता है। अगर हमारा कहीं गलती से कोई ऑटो वाला कह सकते हैं कि जिसका ब्रेक नहीं लगा या वो आगे बढ़ गया या जेबरा क्रॉसिंग कर गया तो फ़ौरन आपका चालान घर आ जाएगा। तो इनका चालान क्यों नहीं है? दूसरी बात, आपने ये भी देखा होगा चंडीगढ़ के हर एक सेक्टर में सीटीओ बस को सवारी के लिए पिक एंड ड्रॉप करने के लिए 3-3 बस स्टॉपेज हैं। आम पब्लिक और मीडिया और कह सकते हैं कि सोशल मीडिया ये कहती है कि ऑटो वाला जहाँ दिल करता है वहाँ ब्रेक मार देता है। हम ब्रेक मारेंगे जब तक आप हमें स्टॉपेज नहीं देंगे।
टैक्सी वालों को भी नहीं है।
तीसरा ये है कि चंडीगढ़ के अंदर हाई कोर्ट की डायरेक्शन है कि जो आपने साइकिल ट्रैक बनाया है वो साइकिल ट्रैक सड़क से 3 फुट छोड़ के बनाया जाए। पर चंडीगढ़ की बहुत सारी ऐसी सड़कें हैं जिनके ऊपर साइकिल ट्रैक बना दिया गया है। अब आप मुझे बता दो कि मैं सवारी को पिक एंड ड्रॉप कहाँ से करूँगा? ऐसे चंडीगढ़ में यूपी नंबर ऑटो, चंडीगढ़ में जलंधर नंबर ऑटो, बड़ी फोटो भी है। 1300 किलोमीटर का सफ़र करके चंडीगढ़ में ऑटो चल रहा है ये। इनके लिए कोई कानून नहीं है। हमारी यूनियन ने 7 ऑटो। अभी पैरेलल में लगाऊंगा।
अगर आपको लगता है किसी और ऑटो वाले भाई को कि मैं अच्छा नहीं बोल पा रहा हूँ तो वो आगे आ जाए। नहीं, मैं तो परमिशन दी नहीं है जाने की। आप आते मर्जी से हो, लेकिन जाओगे हमारी मर्जी से। नहीं, स्कूल के बच्चों की छुट्टी मारो आज, सबको मैसेज डाला हुआ है। आपको ये पता था कि वहाँ आना है, लेकिन ये मैसेज था। इसमें हमारे में बहुत सारे ऐसे बंदे हैं जिन्होंने स्कूल के बच्चों की आज पढ़ाई खराब करी है, छुट्टी मारी है, मजबूर है। कब बहुत ज़्यादा चालान की तादाद बढ़ा दी है, एक हफ्ते के अंदर 2500 से ज़्यादा ऑटो के चालान करे।
तो चंडीगढ़ में अभी ऑटो बंद कर रखा है इस ऑटो यूनियन ने।
हाँ, स्ट्राइक कह सकते हैं, क्योंकि आज बहुत सारे ऑटो वाले ऐसे हैं जिन्होंने स्कूल के बच्चे लगा रखे हैं, उन्होंने छुट्टी मरवाई है, बच्चों की पढ़ाई रोकी गई, ऐसे बहुत सारे।
तो ये स्ट्राइक आज आज के लिए कि आगे भी?
अभी जो सडनली मांग मानते हैं तो।